ਰਾਜ ਸਭਾ ਮੈਂਬਰ ਸੰਤ ਬਾਬਾ balbir ਸਿੰਘ ਜੀ seechewal ਦੇ ਉਪਰਾਲੇ ਸਦਕਾ ਪਿੰਡ Ghurial 'ਚ ਟਰੀਟਮੈਂਟ ਪਲਾਂਟ ਦੀ ਹੋਈ ਸ਼ੁਰੂਆਤ। ਸਤਿ ਸ਼੍ਰੀ ਅਕਾਲ ਜੀ, Khuaspur Tv channel ਉੱਤੇ ਤੁਹਾਡਾ ਸਵਾਗਤ ਹੈ। ਅੱਜ ਨਵੇਂ ਸਾਲ ਦੇ ਮੌਕੇ ਤੇ ਪਿੰਡ Ghurial ਵਿਖੇ ਵੱਡਾ ਕਾਰਜ ਆਰੰਭਿਆ ਗਿਆ। ਦੱਸ ਦਈਏ ਕਿ ਪਿੰਡ ਵਿੱਚ ਗੰਦੇ ਪਾਣੀ ਦੀ ਨਿਕਾਸੀ ਦਾ ਯੋਗ ਪ੍ਰਬੰਧ ਨਾ ਹੋਣ ਕਰਕੇ ਪਿਛਲੇ ਕਈ ਸਾਲਾਂ ਤੋਂ ਪਿੰਡ ਦੇ ਲੋਕ ਗੰਦੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਸਨ, ਜਿਸ ਨੂੰ ਦੇਖਦਿਆਂ ਸੰਤ ਬਾਬਾ ਦਿਲਾਵਰ ਸਿੰਘ ਬ੍ਰਹਮ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ ਪਿੰਡ Ghurial ਵੱਲੋਂ ਸਮੂਹ ਨਗਰ ਪੰਚਾਇਤ, ਸਮੂਹ ਨਗਰ ਨਿਵਾਸੀਆਂ, ਐਨ ਆਰ ਆਈ ਵੀਰਾਂ ਅਤੇ ਸੰਤ ਬਾਬਾ ਜਨਕ ਸਿੰਘ ਜੀ ਜੱਬੜ ਵਾਲਿਆਂ ਦੀ ਯੋਗ ਰਹਿਨੁਮਾਈ ਹੇਠ ਅਤੇ ਰਾਜ ਸਭਾ ਮੈਂਬਰ ਸੰਤ ਬਾਬਾ balbir ਸਿੰਘ ਜੀ seechewal ਵਾਲਿਆਂ ਦੇ ਉਪਰਾਲੇ ਸਦਕਾ ਪਿੰਡ Ghurial ਜ਼ਿਲ੍ਹਾ ਜਲੰਧਰ ਵਿਖੇ ਹਾਈਟੈਕ ਟਰੀਟਮੈਂਟ ਪਲਾਂਟ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸੰਤ ਬਾਬਾ ਸੁਖਜੀਤ ਸਿੰਘ ਜੀ seechewal ਵਾਲਿਆਂ ਨੇ ਪਹੁੰਚ ਕੇ ਆਪਣੇ ਹੱਥੀਂ ਇਸ ਕਾਰਜ ਨੂੰ ਆਰੰਭ ਕਰਵਾਇਆ। Khuaspur Tv channel ਨਾਲ ਗੱਲਬਾਤ ਕਰਦਿਆਂ ਬਾਬਾ ਸੁਖਜੀਤ ਸਿੰਘ seechewal ਹੋਰਾਂ ਨੇ ਦੱਸਿਆ ਕਿ ਅੱਜ ਜੇ ਸੀ ਬੀ ਦੀ ਮਦਦ ਨਾਲ ਛੱਪੜ ਤੋਂ ਚੋਅ ਤੱਕ ਲਗਭਗ ਇੱਕ ਕਿਲੋਮੀਟਰ ਲੰਬੀ ਅਤੇ ਬਾਰਾਂ ਇੰਚ ਮੋਟੀ ਪਾਈਪਲਾਈਨ ਨੂੰ ਵਿਛਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਬਾਬਾ ਸੁਖਜੀਤ ਸਿੰਘ seechewal ਹੋਰਾਂ ਨੇ ਅੱਗੇ ਜਾਣਕਾਰੀ ਦਿੰਦਿਆਂ ਕਿਹਾ ਕਿ ਲੱਖਾਂ ਦੀ ਲਾਗਤ ਨਾਲ ਬਣਨ ਵਾਲੇ ਇਸ ਟਰੀਟਮੈਂਟ ਪਲਾਂਟ ਦੇ ਦੋ ਫਾਇਦੇ ਹੋਣਗੇ। ਇੱਕ ਤਾਂ ਪਿੰਡ ਦੇ ਲੋਕਾਂ ਨੂੰ ਗੰਦੇ ਪਾਣੀ ਦੀ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ, ਦੂਜਾ ਇਹੀ ਪਾਣੀ ਖੇਤੀ ਲਈ ਵੀ ਵਰਤਿਆ ਜਾ ਸਕੇਗਾ, ਜਿਸ ਨਾਲ ਕਿਸਾਨਾਂ ਨੂੰ ਵੀ ਇਸ ਦਾ ਲਾਭ ਪ੍ਰਾਪਤ ਹੋਵੇਗਾ। ਇਸ ਮੌਕੇ ਸੁਸਾਇਟੀ ਪ੍ਰਧਾਨ ਜਸਵੀਰ ਸਿੰਘ ਪੁਆਰ, ਸਕੱਤਰ ਅਵਤਾਰ ਸਿੰਘ ਭੱਟੀ, ਖਜ਼ਾਨਚੀ ਰਣਜੀਤ ਸਿੰਘ, ਖਜ਼ਾਨਚੀ ਹਰਜੀਤ ਸਿੰਘ ਭੱਟੀ, balbir ਸਿੰਘ ਭੱਟੀ, ਮਨਪ੍ਰੀਤ ਸਿੰਘ ਪੁਆਰ, ਸਤਵਿੰਦਰ ਸਿੰਘ ਖਾਲਸਾ, ਸਮਸ਼ਿੰਦਰ ਸਿੰਘ ਖਾਲਸਾ, ਹਰਦਿਆਲ ਸਿੰਘ ਪੰਚ, ਓਂਕਾਰ ਸਿੰਘ ਪੁਆਰ, ਜਸਵੀਰ ਸਿੰਘ ਭੱਟੀ, ਤਰਸੇਮ ਸਿੰਘ ਭੱਟੀ, ਰਣਜੀਤ ਸਿੰਘ ਮਾਨ, ਕੁਲਦੀਪ ਸਿੰਘ ਰਾਜਾ, ਲੰਬਾੜਦਾਰ ਮਨਮੋਹਨ ਸਿੰਘ ਪੁਆਰ, ਮਿਸਤਰੀ ਇਕਬਾਲ ਸਿੰਘ ਅਤੇ ਅਵਤਾਰ ਸਿੰਘ ਫੀਰੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ Khuaspur Tv channel ਦੀ ਪਿੰਡ Ghurial ਜ਼ਿਲ੍ਹਾ ਜਲੰਧਰ ਤੋਂ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਤੁਸੀਂ ਸਾਡੇ ਚੈਨਲ khuaspur T V ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ। ਤੁਹਾਨੂੰ ਸਾਡੇ ਚੈਨਲ ਉੱਤੇ ਹਮੇਸ਼ਾ ਜਾਣਕਾਰੀ ਭਰਪੂਰ ਖਬਰਾਂ ਹੀ ਦੇਖਣ ਨੂੰ ਮਿਲਣਗੀਆਂ। ਆਓ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੀ ਪੂਰੀ ਖਬਰ। ਜੁੜੇ ਰਹੋ Khuaspur T V channel ਦੇ ਨਾਲ।
ਨਗਰ ਦਾ ਸਰਵੇ ਕਰਕੇ ਸਾਰਾ ਇਹਦਾ ਜਿਹੜਾ ਸਿਸਟਮ ਸੀ ਉਹਨੂੰ ਸਮਝਿਆ ਗਿਆ ਔਰ ਅਸੀਂ ਪਹਿਲੇ ਪੜਾਅ ਦੇ ਵਿੱਚ ਅੱਜ ਅਸੀਂ ਛੱਪੜ ਤੋਂ ਅਗਲੇ ਪਾਸੇ ਜਿਹੜਾ ਪਾਣੀ ਖੇਤੀ ਲਈ ਉਪਯੋਗ ਹੋਣਾ ਆ, ਉਹਦੀ ਪਾਈਪਲਾਈਨ ਬਾਰਾਂ ਇੰਚ ਦੀ ਅਸੀਂ ਅੱਜ ਸ਼ੁਰੂ ਕੀਤੀ ਹੈ, ਤਿੰਨ ਸੌ ਐਮ ਐਮ ਦੀ। ਸਾਡੇ ਕੋਲ ਧਰਾਤਲ ਦੇ ਵਿੱਚ ਲਗਭਗ ਛੇ ਫੁੱਟ ਦੀ ਨਿਮਾਣ ਉਧਰ ਨੂੰ ਬਣਦੀ ਹੈ।
ਅਸੀਂ ਤਕਰੀਬਨ ਚਾਰ ਫੁੱਟ ਗਹਿਰਾ ਇਸ ਨੂੰ ਇੱਥੋਂ ਸ਼ੁਰੂ ਕੀਤਾ ਹੈ ਔਰ ਇਹਦੇ ਨਾਲ ਜਿਹੜਾ ਪਾਣੀ ਛੱਪੜ ਦੇ ਵਿੱਚ ਰੁਕਿਆ ਹੈ ਉਹ ਖੇਤਾਂ ਦੇ ਕੰਮ ਆ ਜਾਊਗਾ। ਖੇਤੀਬਾੜੀ ਦੇ ਵਿੱਚ ਵਰਤੋਂ ਹੋਣ ਕਰਕੇ ਛੱਪੜ ਖਾਲੀ ਰਹਿਣ ਲੱਗ ਜਾਊਗਾ, ਕਿਉਂਕਿ ਜਦੋਂ ਅਸੀਂ ਛੱਪੜ ਦੀ ਵੀ ਕੋਈ ਕਰਨੀ ਹੈ ਮੁਰੰਮਤ ਜਾਂ ਉਸਾਰੀ, ਤਾਂ ਸਾਨੂੰ ਲੋੜ ਮਹਿਸੂਸ ਹੋਣੀ ਹੈ ਕਿ ਜਿਹੜਾ ਰੋਜ਼ ਦਾ ਪਾਣੀ ਹੈ ਉਹਨੂੰ ਕਿਸੇ ਨਾ ਕਿਸੇ ਪਾਸੇ ਸਾਨੂੰ ਨਿਕਾਸ ਕਰਨਾ ਪੈਣਾ, ਅਤੇ ਜੇ ਪਾਈਪਲਾਈਨ ਪਈ ਹੋਊਗੀ ਤਾਂ ਫਿਰ ਉਹ ਨਿਕਾਸ ਸਾਡੇ ਲਈ ਸੌਖਾ ਹੋ ਜਾਊਗਾ। ਕਿਉਂਕਿ ਜਦੋਂ ਆਪਾਂ ਛੱਪੜ ਬਣਾਉਂਦੇ ਹਾਂ ਉਦੋਂ ਮਹੀਨਾ ਡੇਢ ਮਹੀਨਾ ਸਾਨੂੰ ਛੱਪੜ ਵਿੱਚੋਂ ਪਾਣੀ ਰੋਕਣਾ ਪੈਂਦਾ, ਤਾਂ ਉਹ ਜਾ ਕੇ ਸੁੱਕਦਾ, ਫਿਰ ਉਹ 'ਚ ਕੋਈ ਮਸ਼ੀਨਰੀ ਚੱਲਦੀ ਆ, ਫਿਰ ਉਹਦੇ ਵਿੱਚ ਇੱਟਾਂ ਲੱਗਣੀਆਂ ਜਾਂ ਜੋ ਵੀ ਡਿਵੈਲਪਮੈਂਟ ਹੋਣੀ ਆ ਉਹਦੇ ਲਈ ਉਹਨੂੰ ਸੁਕਾਉਣਾ ਜ਼ਰੂਰੀ ਹੈ। ਅਤੇ ਇਹ ਸਾਡੇ ਦੋ ਪਰਪਜ਼ ਇਹਦੇ ਨਾਲ ਹੱਲ ਹੋ ਜਾਣੇ ਆ ਕਿ ਅਸੀਂ ਓਨਾ ਸਮਾਂ ਜਿਹੜਾ ਹੈਗਾ ਉਹ ਇਸ ਪਾਈਪਲਾਈਨ ਦੇ ਥਰੂ ਪਾਣੀ ਨੂੰ ਵੀ ਸਾਂਭ ਸਕਾਂਗੇ, ਅਤੇ ਜਦੋਂ ਸੀਵਰੇਜ ਪੈ ਗਿਆ, ਛੱਪੜ ਬਣ ਗਿਆ, ਉਸ ਤੋਂ ਬਾਅਦ ਇਹ ਜਿਹੜੀ ਪਾਈਪਲਾਈਨ ਆ ਇਹ ਸਿੰਚਾਈ ਦੇ ਕੰਮ ਆਊਗੀ। ਇਸ ਤੋਂ ਅੱਗੇ ਇੱਕ ਹੋਰ ਸਾਡਾ ਪੜਾਅ ਹੈ, ਉਹਦੇ ਬਾਰੇ ਅਸੀਂ ਘੋਖ ਪੜਤਾਲ ਕਰਕੇ ਗੌਰਮੈਂਟ ਨਾਲ ਵੀ ਸਲਾਹ ਕਰਕੇ ਅਤੇ ਅਸੀਂ ਉਹ ਕਾਰਜ ਵੀ ਇਹਦੂ ਅੱਗੇ ਸ਼ੁਰੂ ਕਰਾਂਗੇ। ਇਸ ਪਾਈਪਲਾਈਨ ਦੇ ਪੈਣ ਤੋਂ ਬਾਅਦ ਛੱਪੜ ਦੀ ਜਿਹੜੀ ਸਫਾਈ ਦਾ ਕਾਰਜ ਆ ਉਹ ਸ਼ੁਰੂ ਹੋ ਜਾਊਗਾ। ਇਹਦੇ ਉੱਤੇ ਇਹ ਆ ਵੀ ਕਿ ਇਹਦੇ ਉੱਤੇ ਇੱਕ ਸੋਲਰ ਮੋਟਰ ਪੰਜ ਹਾਰਸ ਪਾਵਰ ਦੀ ਲਾਉਣ ਦੀ ਤਜਵੀਜ਼ ਆ, ਜਿਹਦੇ ਨਾਲ ਸਾਨੂੰ ਬਿਜਲੀ ਉਡੀਕਣ ਦੀ ਲੋੜ ਨਹੀਂ, ਸੂਰਜ ਚੜ੍ਹਨ ਨਾਲ ਹੀ ਜਿਹੜਾ ਪਾਣੀ ਆ ਉਹ ਜ਼ਿਮੀਂਦਾਰ ਦੇ ਖੇਤ ਤੱਕ ਪਹੁੰਚ ਜਾਊਗਾ। ਸੋ ਇਹ ਅੱਜ ਸ਼ੁਰੂਆਤ ਹੋਈ ਹੈ। ਕੁਝ ਜਿਹੜੇ ਵਿਦੇਸ਼ ਵਿੱਚ ਬੈਠੇ ਇਸ ਨਗਰ ਦੇ ਵਾਸੀ ਹੈ, ਉਹਨਾਂ ਨੇ ਆਪਦੀ ਕਿਰਤ ਕਮਾਈ ਵਿੱਚੋਂ ਕੁਛ ਦਾਨ ਪੁੰਨ ਇਹਨਾਂ ਨੂੰ ਭੇਜਿਆ, ਜਿਹਦੇ ਨਾਲ ਅੱਜ ਅਸੀਂ ਕਾਰਜ ਸ਼ੁਰੂ ਕੀਤਾ। ਜਿਵੇਂ ਜਿਵੇਂ ਵੀ ਉਹ ਸਹਿਯੋਗ ਨਗਰ ਦਾ ਹੋਈ ਜਾਊਗਾ, ਚਾਹੇ ਉਹ ਸਰਕਾਰ ਵਾਲੇ ਪਾਸਿਓਂ ਹੋਵੇ ਜਾਂ ਸੰਤ balbir ਸਿੰਘ seechewal, ਉਹ ਇਸ ਸਮੇਂ ਮੈਂਬਰ ਪਾਰਲੀਮੈਂਟ ਰਾਜ ਸਭਾ ਨੇ, ਉਹਨਾਂ ਵੱਲੋਂ ਕੋਈ ਸਹਿਯੋਗ ਹੋ ਜਾਵੇ, ਜਿਵੇਂ ਜਿਵੇਂ ਵੀ ਸਾਨੂੰ ਇਹ ਸਮਰੱਥਾ ਬਣਦੀ ਗਈ, ਇਹ Ghurial ਨਗਰ ਦਾ ਜਿਹੜਾ ਕਾਰਜ ਹੈ ਉਵੇਂ ਉਵੇਂ ਅੱਗੇ ਨੂੰ ਤੁਰਦਾ ਜਾਊਗਾ। ਸੋ ਅੱਜ ਇਸ ਦੀ ਸ਼ੁਰੂਆਤ ਹੋਈ ਹੈ। ਜਿਹੜੇ ਨਗਰ ਦੇ ਨਿਵਾਸੀ ਇੱਥੇ ਮੌਜੂਦ ਨੇ ਉਹਨਾਂ ਨੂੰ ਵੀ, ਅਤੇ ਜਿਹੜੇ ਬਾਹਰ ਵੀ ਮੇਰੇ ਵੀਰ ਬੈਠੇ, ਮੈਂ ਉਹਨਾਂ ਨੂੰ ਵੀ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਅਤੇ ਆਸ ਕਰਦਾ ਹਾਂ ਕਿ ਇਹ ਕਾਰਜ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਸੰਪੂਰਨ ਹੋਵੇਗਾ, ਕਿਉਂਕਿ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕਰਕੇ ਇਸ ਕਾਰਜ ਨੂੰ ਆਰੰਭ ਕਰ ਰਹੇ ਹਾਂ ਅਤੇ ਗੁਰੂ ਦੀ ਸਹਾਇਤਾ ਨਾਲ ਇਹ ਕਾਰਜ ਆਸ ਹੈ ਕਿ ਛੇਤੀ ਨੇਪਰੇ ਚੜ੍ਹੂਗਾ। ਉਹ ਬਹੁਤ ਮੈਂ ਸਤਿਕਾਰ ਕਰਦਾ, ਧੰਨਵਾਦ ਕਰਦਾ। ਸਾਨੂੰ ਇੱਦਾਂ ਦੇ ਉੱਦਮ ਉਪਰਾਲੇ ਹੋਰ ਨਗਰਾਂ ਨੂੰ ਵੀ ਕਰਨੇ ਚਾਹੀਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਦਾਸ ਸੰਤ ਬਾਬਾ ਸੁਖਜੀਤ ਸਿੰਘ ਜੀ seechewal, ਵੱਡੇ ਬਾਬਾ ਜੀ ਸੰਤ ਬਾਬਾ balbir ਸਿੰਘ ਜੀ seechewal, ਸਾਡੇ ਸੰਤ ਬਾਬਾ ਜਨਕ ਸਿੰਘ ਜੀ ਸੰਤਪੁਰਾ ਜੱਬੜ ਵਾਲੇ, ਕਿ ਉਹਨਾਂ ਦੇ ਸਹਿਯੋਗ ਦੇ ਨਾਲ ਵੀ ਇਹ ਜੋ ਸਾਰਾ ਕੰਮ ਆਰੰਭ ਹੋ ਰਿਹਾ ਨਾ, ਇਹ ਸੰਤ ਬਾਬਾ ਦਿਲਾਵਰ ਸਿੰਘ ਬ੍ਰਹਮ ਜੀ ਵੈਲਫੇਅਰ ਸੁਸਾਇਟੀ Ghurial ਰਜਿਸਟਰਡ ਅਤੇ ਐਨ ਆਰ I ਵੀਰ, ਪਿੰਡ ਦੇ ਨਗਰ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਅਤੇ ਪੰਚਾਇਤ ਦੇ ਸਹਿਯੋਗ ਦੇ ਨਾਲ ਸਾਰਾ ਕੰਮ ਹੋ ਰਿਹਾ ਹੈ। ਇਹ ਬਾਬਾ ਜੀ ਅੱਜ ਤੋਂ ਤਿੰਨ ਚਾਰ ਮਹੀਨੇ ਤੋਂ ਲੈ ਕਰਕੇ ਸਾਡੇ ਨਾਲ ਪੂਰਾ ਸਹਿਯੋਗ ਦਿੰਦੇ ਆਏ ਨੇ। ਅੱਜ ਜੋ ਟੱਕ ਲੱਗਾ ਹੈ, ਇਸ ਲਈ ਸਾਰੀਆਂ ਸੰਗਤਾਂ ਨੂੰ ਅਤੇ ਬਾਬਾ ਜੀ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਹੋਇਆ ਬਹੁਤ ਬਹੁਤ ਧੰਨ ਕਰਦਾ ਹਾਂ। ਨਗਰ ਦੀਆਂ ਸੰਗਤਾਂ ਜਿੰਨੇ ਪਤਵੰਤੇ ਸੱਜਣ ਆਏ ਨੇ, ਉਹਨਾਂ ਨੂੰ ਨਾਲੇ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਅਤੇ ਇਸ ਕੰਮ ਦੀਆਂ ਜੋ ਗੰਦੇ ਪਾਣੀ ਦਾ ਨਿਕਾਸ ਹੋ ਰਿਹਾ ਹੈ, ਉਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਇਹ ਬਹੁਤ ਵੱਡਾ ਪ੍ਰੋਜੈਕਟ ਹੈ, ਬਹੁਤ ਵੱਡਾ ਕੰਮ ਹੈ, ਅੱਜ ਤੱਕ ਕਿਸੇ ਨੇ ਹੱਥ ਨਹੀਂ ਪਾਇਆ। ਬਾਬਾ ਜੀ ਦੇ ਸਹਿਯੋਗ ਦੇ ਨਾਲ ਇਹ ਸੰਪੂਰਨ ਹੋਏਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਹ ਸਾਡੇ ਨਗਰ ਦਾ ਕੰਮ ਸੰਪੂਰਨ ਕਰਨਗੇ। ਇਸ ਤੋਂ ਉਪਰੰਤ ਸ਼ਾਇਦ ਕਿਰਪਾ ਹੋ ਜਾਏ ਅਕਾਲ ਪੁਰਖ ਦੀ ਕਿ ਸਾਡੇ ਪਿੰਡ 'ਚ ਵੀ ਸੀਵਰੇਜ ਦਾ ਕੰਮ ਹੋ ਸ਼ੁਰੂ ਹੋ ਸਕੇ। ਇਤਨੀਆਂ ਬੇਨਤੀਆਂ ਕਰਦਾ ਹੋਇਆ ਸਾਰੀਆਂ ਸੰਗਤਾਂ ਦਾ ਫਿਰ ਬਹੁਤ ਧੰਨਵਾਦ। ਧੰਨਵਾਦ ਹੈ ਸੰਤ ਬਾਬਾ ਸੁਖਜੀਤ ਸਿੰਘ ਜੀ seechewal ਵਾਲਿਆਂ ਦਾ, ਜਿਨੇ ਆਪਣੇ ਰੁਝੇਵਿਆਂ 'ਚੋਂ ਸਮਾਂ ਕੱਢ ਕਰਕੇ ਇੱਥੇ ਆ ਕੇ ਟੱਕ ਲਗਾਇਆ ਅਤੇ ਸੰਗਤਾਂ ਨੂੰ ਦਰਸ਼ਨ ਦਿੱਤੇ। ਸਾਰੀਆਂ ਸੰਗਤਾਂ ਦਾ ਫਿਰ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।